ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਮੈਂ ਹਾਂ ਨਵਨੀਤ ਸਿੰਘ ਬਦਵਾ। ਪੰਜਾਬ ਹੁਣ A I ਦੇ ਜ਼ਰੀਏ ਚੱਲ ਰਿਹਾ ਹੈ। ਅੱਜ ਇੱਕ ਵੱਡੀ ਗੱਲ ਤੁਹਾਡੇ ਸਾਹਮਣੇ ਕਰੂੰਗਾ, ਕੁਝ ਤੱਥਾਂ ਸਮੇਤ ਗੱਲ ਕਰੂੰਗਾ। ਕਿਸੇ ਨੂੰ ਕੌੜੀ ਲੱਗਦੀ ਹੈ ਲੱਗੇ, ਕਿਸੇ ਨੂੰ ਚੰਗੀ ਲੱਗਦੀ ਹੈ ਬਿਲਕੁਲ ਲੱਗਣੀ ਚਾਹੀਦੀ ਹੈ, ਪਰ ਸਵਾਲ ਵੱਡਾ ਹੈ ਕਿ ਗੱਲ ਸੱਚ ਹੋਏਗੀ, ਔਰ ਸੱਚ ਜਦੋਂ ਹੁੰਦਾ ਤਾਂ ਕਈ ਵਾਰੀ ਚੁੱਭ ਜਾਂਦਾ। ਦਸਾਂ ਮਿੰਟਾਂ 'ਚ ਹੋ ਸਕਦਾ ਇੱਕ ਮਿੰਟ ਵਾਧੂ ਹੋ ਜਾਏ। ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ, ਜੇ ਦਸ ਮਿੰਟ ਹੈ ਤਾਂ ਮੇਰੀ ਬੇਨਤੀ ਹੈ ਇਸ ਵੀਡੀਓ ਨੂੰ ਵੇਖਿਓ, ਨਹੀਂ ਤੇ ਸਕਿਪ ਕਰ ਦਿਓ, ਘਰੇ ਜਾ ਕੇ ਜਦੋਂ ਸਮਾਂ ਹੋਏ ਉਦੋਂ ਵੇਖਿਓ, ਕਿਉਂਕਿ ਵਿਚਕਾਰ ਛੱਡੋਗੇ ਤੁਹਾਡੇ ਸਮਝ ਨਹੀਂ ਆਣੀ। ਕੱਲ ਤੋਂ ਇੱਕ ਲਗਾਤਾਰ ਲੰਬੀ ਚਰਚਾ ਪੰਜਾਬ 'ਚ ਛਿੜੀ ਹੋਈ ਹੈ। ਚਰਚਾ ਇੱਕ ਆਡੀਓ ਨੂੰ ਲੈ ਕੇ। ਪੰਜਾਬ ਪੁਲਿਸ ਨੇ ਦਾਅਵਾ ਕਰ ਦਿੱਤਾ ਹੈ ਕਿ ਇਹ ਆਡੀਓ ਫਰਜ਼ੀ ਹੈ, ਨਕਲੀ ਹੈ, A I ਤੋਂ ਬਣੀ ਹੈ। ਮੈਂ ਅੱਜ ਪੰਜਾਬ ਪੁਲਿਸ ਦੇ ਇਸ ਦਾਅਵੇ ਦੇ ਨਾਲ ਇਸ ਖਬਰ ਨੂੰ ਅੱਗੇ ਤੋਰੂੰਗਾ। ਇਹ ਵੀਡੀਓ A I ਨਾਲ ਬਣੀ ਹੈ, ਮੈਂ ਵੀ ਤੁਹਾਨੂੰ ਇਹ ਗੱਲ ਕਹਿਣਾ। ਮੈਂ ਇਸੇ ਕਰਕੇ ਕਹਿ ਰਿਹਾ ਧਿਆਨ ਨਾਲ ਇਸ ਵੀਡੀਓ ਨੂੰ ਸੁਣਿਓ, ਸਮਝਿਓ, ਸੱਚ ਤੱਥਾਂ ਸਮੇਤ ਤੁਹਾਡੇ ਸਾਹਮਣੇ ਹੋਏਗਾ। A I ਦੀ ਇੱਕ ਵੀਡੀਓ ਜਾਂ ਆਡੀਓ, ਮੈਂ ਵੀ ਹੁਣ A I ਕਹੂੰਗਾ ਉਹਨੂੰ, ਤੁਹਾਨੂੰ ਬੁਰਾ ਲੱਗੇ ਲੱਗੇ, ਪਰ ਧਿਆਨ ਨਾਲ ਸੁਣਿਓ। ਦਰਅਸਲ ਇੱਕ ਸੁਖਬੀਰ ਸਿੰਘ ਬਾਦਲ ਨੇ ਵੀਡੀਓ ਆਪਣੇ ਪਲੇਟਫਾਰਮ ਤੇ ਵੀਰਵਾਰ ਸਵੇਰੇ ਸਾਂਝੀ ਕੀਤੀ। ਵੀਡੀਓ ਸੀ ਕਿ ਕਿਵੇਂ ਧੱਕਾ ਕਰਨਾ, ਇੱਕ ਕੌਨ ਕਾਲ ਦੀ ਰਿਕਾਰਡਿੰਗ ਜਿਹਦੇ ਵਿੱਚ ਚਰਚਾ ਕੀਤੀ ਜਾ ਰਹੀ ਹੈ ਪੁਲਿਸ ਅਫਸਰਾਂ ਵੱਲੋਂ, ਵੱਡੇ ਲੈਵਲ ਦੇ ਪੁਲਿਸ ਅਫਸਰਾਂ ਵੱਲੋਂ, ਜੋ ਕਿਹਾ ਗਿਆ ਕਿ ਬਈ ਧੱਕਾ ਕਿਵੇਂ ਕਰਨਾ, ਉਹਦੀ ਇੱਕ ਐਸ ਓ ਪੀ ਜਾਰੀ ਕੀਤੀ ਗਈ। ਇੱਕ A I generated video audio, A I generated audio ਇਹ ਸੁਖਬੀਰ ਬਾਦਲ ਨੇ ਸ਼ੇਅਰ ਕੀਤੀ। ਪਰ ਮੈਂ ਹੈਰਾਨ ਹਾਂ ਪੰਜਾਬ ਦੇ ਉਹਨਾਂ ਟੀਵੀ ਚੈਨਲਾਂ ਤੇ, ਪੰਜਾਬ ਦੇ ਉਹਨਾਂ ਲੋਕਾਂ ਤੇ, ਜਾਂ ਕਹਿ ਲਓ ਕਿ ਆਪਣੇ ਹੀ ਸਾਥੀ ਨੇ ਪੱਤਰਕਾਰਾਂ ਤੇ, ਕਿ ਉਹ A I video audio ਨੂੰ ਸੁਣ ਤੇ ਲਓ ਇੱਕ ਵਾਰੀ। ਅੱਜ ਕੱਲ੍ਹ ਨਾ A I ਦੇ ਐਸਟ੍ਰੋਲੋਜੀ ਦੇ ਐਪ ਵੀ ਬੜੇ ਚੱਲ ਰਹੇ, ਪਤਾ ਨਹੀਂ ਕਿਹੜੇ ਕਿਹੜੇ, ਜਿਹੜੇ ਤੁਹਾਡਾ ਭਵਿੱਖ ਦੱਸ ਦਿੰਦੇ ਆ। ਪਰ ਮੈਨੂੰ ਲੱਗਦਾ ਕਿ ਜਿਸ ਵੀ ਸ਼ਖਸ ਨੇ ਉਹ A I video ਬਣਾਈ ਹੈ, ਕੀਤਾ ਤੇ ਗਲਤ ਹੀ ਹੈ, ਪਰਚਾ ਦਰਜ ਹੋ ਗਿਆ, ਚੰਗੀ ਗੱਲ ਹੈ, ਹੋਣਾ ਚਾਹੀਦਾ, ਪੰਜਾਬ ਪੁਲਿਸ ਕਰੇ, ਪਰ ਜੋ ਉਹਨੇ ਕਿਹਾ ਉਹ ਸੱਚ ਕਿਵੇਂ ਹੋ ਗਿਆ? ਜੋ ਉਸ A I audio ਦੇ ਵਿੱਚ ਕਿਹਾ ਗਿਆ, ਜੋ ਜੋ ਗੱਲ ਕਹੀ ਗਈ, ਆਡੀਓ ਸਵੇਰੇ ਆਂਦੀ ਹੈ, ਸ਼ਾਮ ਤੱਕ ਉਹ ਸਾਰਾ ਕੁਝ ਸੱਚ ਹੋ ਜਾਂਦਾ। ਯਾਨੀ ਕਿ ਜਿਸ ਬੰਦੇ ਨੇ ਉਹ A I video ਬਣਾਈ, ਉਹ ਕੋਈ ਭਵਿੱਖਬਾਣੀ ਕਰਦਾ ਹੋਣਾ ਜਾਂ ਉਹੀ ਤੈਅ ਕਰਦਾ ਹੋਣਾ ਅੱਗੇ ਦੇਸ਼ 'ਚ, ਪੰਜਾਬ 'ਚ, ਸ੍ਰਿਸ਼ਟੀ 'ਚ, ਬ੍ਰਹਮਾਂਡ 'ਚ ਹੋਣਾ ਕੀ ਕੀ ਹੈ। ਤੱਥ ਹੁਣ ਇੱਕ ਇੱਕ ਕਰਕੇ ਆਨਾ, ਧਿਆਨ ਨਾਲ ਸੁਣੀ ਜਾਓ। ਉਸ ਆਡੀਓ ਨੂੰ ਜਦੋਂ ਤੁਸੀਂ ਧਿਆਨ ਨਾਲ ਸੁਣੋਗੇ, ਮੈਂ ਪੂਰੀ ਸੁਣੀ ਹੈ ਔਰ ਕੱਲ ਦੇ ਜਿੰਨੇ ਇਨਸੀਡੈਂਟ ਹੋਏ ਸਾਰੇ ਉਹ ਮੇਰੇ ਦਿਮਾਗ 'ਚ ਕੈਪਚਰ ਹੋ ਗਏ।
ਹੁਣ ਤੁਸੀਂ ਵੀ ਉਹਨੂੰ ਆਪਣੇ ਦਿਮਾਗ 'ਚ ਕੈਪਚਰ ਕਰੋ, ਫਿਰ ਤੁਸੀਂ ਤੈਅ ਕਰੋ ਕਿ A I ਵਾਲਾ ਬੰਦਾ ਸਾਨੂੰ ਵੀ ਚਾਹੀਦਾ ਬਈ। ਮੈਂ ਵੀ ਚਾਹੁੰਦਾ ਇਸ ਪਲੇਟਫਾਰਮ ਨੂੰ, ਇਸ ਚੈਨਲ ਨੂੰ A I ਦੇ ਜ਼ਰੀਏ ਇੰਨਾ ਅੱਗੇ ਲੈ ਜਾਈਏ ਕਿ ਗੱਲ ਹੀ ਨਾ ਹੋਏ ਕੁਝ। ਖੈਰ, ਮਸਲੇ ਤੇ ਆਉਂਦੇ ਹਾਂ। ਜਦੋਂ ਆਡੀਓ ਸ਼ੁਰੂ ਹੁੰਦੀ ਹੈ, ਜੋ A I generated audio ਹੈ, ਉਹਦੇ 'ਚ ਸ਼ੁਰੂਆਤ 'ਚ ਗੱਲ ਕਰਦੇ ਹੈ ਕਿ ਜੀ ਧੱਕਾ ਬਾਹਰ ਹੋਣਾ ਚਾਹੀਦਾ, ਅੰਦਰ ਨਹੀਂ ਹੋਣਾ ਚਾਹੀਦਾ। ਜਿਹੜਾ ਬੰਦਾ ਉਹ ਕੌਣ ਕਾਲ ਲੈ ਰਿਹਾ ਸੀ, ਮੈਨੂੰ ਨਹੀਂ ਪਤਾ ਉਹ ਕੌਣ ਹੈ, ਮੈਨੂੰ ਨਹੀਂ ਪਤਾ ਉਹ ਚਸ਼ਮਾ ਲਾਉਂਦਾ ਨਹੀਂ ਲਾਉਂਦਾ, ਮੈਨੂੰ ਨਹੀਂ ਪਤਾ ਉਹ ਕਿਹੜੇ ਅਹੁਦੇ ਤੇ ਹੈ, ਉਹ A I generated ਹੈ। ਉਹ ਕਹਿੰਦਾ ਜੀ ਪ੍ਰਸ਼ਾਸਨ ਤੇ ਕਹਿ ਰਿਹਾ ਧੱਕਾ ਤੇ ਹੋਏਗਾ, ਹੋਣਾ ਹੈ, ਪਰ ਇਹ ਧਿਆਨ ਰੱਖਿਓ ਅੰਦਰ ਨਾ ਹੋਵੇ। ਸੁਣੋ,
ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ। ਜੀ ਸਰ। ਪਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ, ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ। ਜਿਵੇਂ ਦਸ ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ। ਜੀ। ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। ਇਹ ਗੱਲ ਕਲੀਅਰ ਆ ਜੀ ਸਾਰਿਆਂ ਨੂੰ?
ਸੋ ਸੁਣਿਆ ਤੁਸੀਂ ਕਿਵੇਂ ਉਹ ਸ਼ਖਸ A I ਵਾਲਾ ਕਹਿ ਰਿਹਾ ਕਿ ਜੀ ਧੱਕਾ ਤੇ ਹੋਏਗਾ, ਐਡਮਿਨਿਸਟ੍ਰੇਸ਼ਨ ਕਹਿ ਰਿਹਾ ਧੱਕਾ ਹੋਣਾ ਕਰਨਾ, ਪਰ ਇਹ ਧਿਆਨ ਰੱਖਿਓ ਕਿ ਅੰਦਰ ਨਾ ਹੋਵੇ, ਤੁਹਾਡੀ ਡਿਊਟੀ ਹੈ, ਉਹ ਪਰਮਿਸਿਸ ਦੇ ਵਿੱਚ ਨਾ ਹੋਵੇ ਔਰ ਜੋ ਹੋਣਾ ਬਾਹਰ ਹੋਵੇ। ਹੁਣ ਤਸਵੀਰਾਂ ਵੇਖ ਲਓ ਜੋ ਕੁਝ ਉੱਥੇ ਹੋਇਆ। ਸੋ ਤਸਵੀਰਾਂ ਵੀ ਤੁਸੀਂ ਵੇਖ ਲਈਆਂ, ਯਾਨੀ ਕਿ ਜੋ A I ਵਾਲਾ ਸ਼ਖਸ ਉੱਥੇ ਕਹਿ ਰਿਹਾ ਸੀ ਨਾ ਕਿ ਧੱਕਾ ਤੇ ਹੋਏਗਾ ਪਰ ਬਾਹਰ ਕਰਿਓ ਅੰਦਰ ਨਾ ਕਰਿਓ, ਉਹ ਹੋ ਗਿਆ। ਯਾਨੀ ਕਿ A I ਵਾਲੇ ਨੇ ਜੋ ਕਿਹਾ ਉਹ ਹਕੀਕਤ ਹੋ ਗਈ। ਫਿਰ ਅੱਗੇ ਉਹ ਬੰਦਾ ਕੀ ਕਹਿੰਦਾ ਕਿ ਬਈ ਮੈਂ ਲਿਖ ਕੇ ਲਿਆਇਆ ਸਾਰਾ, ਮੈਂ ਪੂਰੀ ਸੁਣ ਕੇ ਪੂਰਾ ਤਿਆਰੀ ਨਾਲ ਆਇਆ, ਟੈਨਸ਼ਨ ਨਾ ਲਓ। ਫਿਰ ਉਹ ਬੰਦਾ ਕਹਿੰਦਾ ਜੀ ਬਾਹਰ ਰੱਖਿਓ, ਸਿਕਿਉਰਿਟੀ ਵਾਲੇ ਵੀ ਹੋਣਗੇ ਨਾਲ। ਦਰਅਸਲ ਇਹ ਗੱਲ ਹੋ ਰਹੀ ਸੀ ਉਸ A I ਵਾਲੇ ਸ਼ਖਸ ਵੱਲੋਂ ਜਾਂ A I video ਜਿਹਨੇ ਬਣਾਈ ਹੈ ਨਾ ਆਡੀਓ, ਉਹ ਕਹਿ ਰਿਹਾ ਸੀ ਕਿ ਜਾਣਕਾਰੀ ਹੈ ਕਿ ਸ਼ਾਇਦ ਸੁਖਬੀਰ ਬਾਦਲ ਵੀ ਪਹੁੰਚ ਸਕਦੇ ਆ ਤੇ ਥੋੜ੍ਹਾ ਜਿਹਾ ਧਿਆਨ ਰੱਖਿਓ, ਸਿਕਿਉਰਿਟੀ ਡਬਲ ਕਰ ਦਿਓ। ਹੁਣ A I ਵਾਲੇ ਨੂੰ ਕਿਵੇਂ, ਮਤਲਬ ਜਿਹਨੇ ਬਣਵਾਈ ਹੋਏਗੀ ਉਹਨੇ ਮੇਰੇ ਹਿਸਾਬ ਨਾਲ ਸੁਖਬੀਰ ਬਾਦਲ ਨੇ ਨਾ ਬਣਵਾ ਦਿੱਤੀ ਹੋਵੇ। ਦਰਅਸਲ ਉਸ ਤੋਂ ਇੱਕ ਦਿਨ ਪਹਿਲੇ ਜਿਹੜਾ ਹਲਕਾ ਹਲਕਾ ਘਨੌਰ ਦਾ ਨਵਾਂ ਹਲਕਾ ਇੰਚਾਰਜ ਹੈ ਸਰਬਜੀਤ ਸਿੰਘ ਝਿੰਜਰ, ਉਹ ਉੱਥੇ ਪਹੁੰਚਿਆ ਸੀ, ਉਹਨੇ ਹੰਗਾਮਾ ਕੀਤਾ ਤੇ ਉਹਨੇ ਇੱਕ ਨਾ ਫੋਨ ਕਾਲ ਕਹਿੰਦੇ ਲੋਕਾਂ 'ਚ ਖੜ ਕੇ ਕੈਮਰੇ ਅੱਗੇ ਸੁਖਬੀਰ ਬਾਦਲ ਨੂੰ ਵੀ ਕੀਤੀ, ਉਹ ਵੀ ਸੁਣੋ।
ਡਿਵੀਜ਼ਨਲ ਕਮਿਸ਼ਨਰ ਦੇ ਮਨ 'ਚ ਇਹ ਗੱਲ ਸੀਗੀ ਕਿ ਕੱਲ੍ਹ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ। ਕੱਲ੍ਹ ਸ਼ਾਇਦ ਸੁਖਬੀਰ ਬਾਦਲ ਘਨੌਰ ਵੀ ਆ ਰਹੇ ਆ, ਤੇ ਕੱਲ ਰਸ਼ ਪੈਣਾ ਆ, ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਂਟਰ ਆ, ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇ। ਸ਼ਹਿਰ ਵਾਲੇ ਸੈਂਟਰ 'ਚ ਸੌ ਬੰਦਿਆਂ ਦੇ ਥਾਂ ਤੇ ਕੱਲ ਅਸੀਂ ਦੋ ਸੌ ਬੰਦਾ ਲਾਵਾਂਗੇ। ਘਨੌਰ 'ਚ ਸਭ ਤੋਂ ਜ਼ਿਆਦਾ ਧੱਕਾ ਹੋਣਾ ਆ ਤੇ ਉੱਥੇ ਇੱਕ ਡੀਐਸਪੀ ਐਕਸਟਰਾ ਲਾਇਆ ਜਾਵੇ। ਵੈਭਵ
ਸਰ।
ਵੈਭਵ, ਇਹ ਜੋ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਆਪਾਂ ਨੂੰ ਉੱਥੇ ਨਾ, ਯਾਰ ਇਹ ਮਾਈਕ ਕਿਹਦਾ ਚਾਲੂ ਆ? What I am saying is ਕਿ ਜਿੱਥੇ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਵੈਭਵ, ਵਹਾਂ ਪੇ ਇੱਕ ਡੀਐਸਪੀ ਆਪਾਂ ਹੋਰ ਲਾਈਏ।
Yes sir, yes sir.
Number ਦੋ, ਡਬਲ ਡਿਪਲੋਇਮੈਂਟ ਕਰੀਏ ਆਈਟੀਆਈ 'ਚ।
ਸਰ।
ਬਾਕੀ ਦਸ ਸੈਂਟਰਾਂ 'ਚ ਸੇਮ ਡਿਪਲੋਇਮੈਂਟ ਚੱਲੂਗੀ। ਇੱਕ ਜਿਹੜੇ ਬੀਡੀਪੀਓ ਦਫ਼ਤਰ ਨੇ ਦਸ,
ਸਰ।
ਉੱਥੇ ਵੀ ਦੋ ਦੋ ਤਿੰਨ ਤਿੰਨ ਬੰਦੇ ਲਾਣੇ ਆ ਅਜੀਤ।
ਸਰ ਜੀ ਸਰ।
ਤੇ ਸੌ ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ, ਆਈਟੀਆਈ ਲਈ।
ਜੀ ਸਰ।
ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਉਣਾ। ਤੇ ਬੀਡੀਪੀਓ ਦਫ਼ਤਰ 'ਚ ਦੋ ਦੋ ਤਿੰਨ ਤਿੰਨ ਮੁਲਾਜ਼ਮ ਲਾਉਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਊਗਾ। ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਨਾ, ਉਹ ਸੈਂਟਰ ਦੇ ਅੰਦਰੋਂ ਨਹੀਂ ਕਰਨਾ, ਪਹਿਲੀ ਗੱਲ। ਦੂਜੀ ਗੱਲ, ਜਿੱਦਣ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ, ਜਿਹਦਾ ਜਿਹਦਾ ਨੋਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸ ਦੀ ਤਸ ਚੱਲੂਗੀ।
Right sir.
ਕਿਉਂਕਿ ਜਦੋਂ ਜਦੋਂ ਨੋਮੀਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੌਲਾ ਪਊਗਾ ਤੇ ਲੋਕੀ ਆਰਓ ਦੇ ਤੇ ਬੀਡੀਪੀਓ ਦੇ ਦਫ਼ਤਰ 'ਚ ਵੜ ਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਤਨਾਮ ਜੀ, ਸੁਣ ਲਿਆ ਜੀ ਸਾਰਿਆਂ ਨੇ?
ਜੀ ਸਰ, ਜੀ ਸਰ, ਸੁਣ ਲਈ।
ਹੁਣ ਸਰਬਜੀਤ ਇੰਜਰ ਕਹਿ ਰਿਹਾ ਤੇ ਸੁਖਬੀਰ ਬਾਦਲ ਉਸ ਫੋਨ 'ਚ ਕਹਿ ਰਿਹਾ ਮੈਂ ਕੱਲ੍ਹ ਆਨਾ। ਉਹ A I ਵਾਲੇ ਨੂੰ ਵੀ ਪਤਾ ਸੀ, ਕਿਉਂਕਿ ਫੋਨ ਤੋਂ ਗੱਲ ਹੋ ਰਹੀ ਹੋਣੀ ਹੈ ਨਾ, ਮੇਬੀ A I ਨੇ ਕੈਪਚਰ ਕਰ ਲਿਆ ਹੋਣਾ, ਗੂਗਲ ਤੱਕ, ਉੱਪਰ ਤੱਕ, ਪਤਾ ਨਹੀਂ ਕਿੱਥੇ ਕਿੱਥੇ ਤੱਕ ਗਿਆ ਹੋਣਾ। ਉਹ ਗੱਲ ਵੀ ਇਸ A I generated ਕੌਨ ਕਾਲ 'ਚ ਹੋਈ ਹੈ, ਜਿਹੜੀ ਆਡੀਓ ਫਰਜ਼ੀ ਬਣਾਈ ਹੈ ਨਾ A I ਤੋਂ, ਉਹਦੇ 'ਚ ਵੀ ਹੋਈ ਹੈ। ਫਿਰ ਅੱਗੇ ਉਹ ਕੀ ਕਹਿੰਦਾ, ਬਾਹਰੋਂ ਬਾਹਰ ਹੋ ਜਾਏ ਫਿਰ ਠੀਕ ਹੈ, ਅੰਦਰ ਨਹੀਂ ਕੁਝ ਹੋਣਾ ਚਾਹੀਦਾ। ਪੰਜਾਬ 'ਚ ਕੱਲ੍ਹ ਜੋ ਤਸਵੀਰਾਂ ਸਾਹਮਣੇ ਆਈਆਂ ਨਾ, ਮੈਂ ਇਸ ਆਡੀਓ ਦੇ ਰੈਫਰੈਂਸ ਤੋਂ ਪੂਰੇ ਪੰਜਾਬ ਦੀ ਗੱਲ ਕਰੂੰਗਾ। ਹੁਣ ਘਨੌਰ ਦੀ ਤਸਵੀਰ ਤੁਸੀਂ ਵੇਖਿਓ ਕਿ ਕਿਵੇਂ ਇੱਕ ਸ਼ਖਸ ਇੱਕ ਮਹਿਲਾ ਤੋਂ ਉਹਦੇ ਕਾਗਜ਼ਾਤ ਭੱਜ ਕੇ ਫਰਾਰ ਹੁੰਦਾ, ਕੈਮਰਾ ਉਹਦਾ ਪਿੱਛਾ ਕਰਦਾ, ਉਹ ਐ ਮੂੰਹ ਲੁਕਾਉਂਦਾ ਤੇ ਭੱਜ ਜਾਂਦਾ। ਵੀਡੀਓ ਵੇਖੋ।
ਜਿਹੜੀਆਂ ਨੇ ਇਸ ਸਮੇਂ। ਸੋ ਇਹ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ, ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫਿਰ ਆਣਗੇ ਨਹੀਂ।
ਠੀਕ ਇਸੇ ਤਰ੍ਹਾਂ ਦੀ ਵੀਡੀਓ ਡੇਰਾ ਬਾਬਾ ਨਾਨਕ ਤੋਂ, ਹੋਰ ਜਗ੍ਹਾ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਸਾਹਮਣੇ ਆਈਆਂ। ਇੱਕ ਵਾਰੀ ਸਾਰੀ ਵੇਖ ਲਓ।
ਆ ਦੇਖੋ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿਉਂਕਿ ਸਾਹਮਣੇ ਆਮ ਆਦਮੀ ਪਾਰਟੀ ਦੇ ਗੁੰਡੇ ਵੀਡੀਓ ਨੇ। ਆ ਦੇਖੋ, ਪਿੱਛੇ ਦੀ ਆ ਚਿੱਟੀ ਟੀ-ਸ਼ਰਟ ਵਾਲਾ ਜਿਹੜਾ ਆਓ ਪਾਰ ਪਾ ਕੇ ਆ ਪ੍ਰਸ਼ਾਸਨ ਦੇ ਸਾਹਮਣੇ ਓਏ ਆ।
ਆ ਜਿਹੜੇ ਸਰਕਾਰੀ ਆ ਖੜੇ ਨੇ, ਇਹਨਾਂ ਦੀ ਗਰਦਨ ਨੀਚੇ ਝੁਕਾਈ ਵੀ ਆ। ਸ਼ੇਮ ਔਨ you, ਮੁਰਦਾਬਾਦ। ਆ ਖੜੇ ਨੇ ਪੁਲਿਸ ਵਾਲੇ ਡੰਡਾ ਲਈ, ਕੀ ਕਰ ਰਹੇ ਨੇ? ਨੀਚੇ ਸਿਰ, ਸ਼ੇਮ ਸ਼ੇਮ ਜੀ। ਇਹਨਾਂ ਦੇ ਹੁੰਦਾ ਬੰਦਾ ਫੜਕ ਨਹੀਂ ਸਕਦਾ।
ਸਹੀ ਗੱਲ ਹੈ ਜੀ, ਕੈਂਟ ਰੋਕਦੇ ਨਹੀਂ ਕਿਸੇ ਨੂੰ, ਕਿਸੇ ਨੂੰ ਨਹੀਂ ਰੋਕਦੇ, ਕਹਿਣਾ ਨਹੀਂ ਇਹਨਾਂ ਨੂੰ ਧੱਕਾ ਕਰਦੇ ਸਰੇਆਮ ਇਹ।
ਖੜੇ ਨੇ ਜੀ, ਨੀਚੇ ਗਰਦਨ, ਹੱਥ 'ਚ ਸੋਟੀ। ਆਹ ਦੇਖੋ, ਆ ਖੜੇ ਨੇ।
ਇਹਨਾਂ ਦਾ ਵੀ ਕਸੂਰ ਆ, ਇਹਨਾਂ ਨੂੰ ਵੀ ਕਿਹਾ ਹੋਇਆ ਜੀ।
ਇਹਨਾਂ ਨੂੰ ਬੇਸ਼ਰਮੀ ਦੇ ਰਹੇ ਨੇ। ਨਹੀਂ, ਇੰਨਾ ਮੁਰੇ ਕੋਈ ਫੜਕ ਜੇ। ਕਾਹਦਾ ਹੁੰਦਾ ਇਹ? ਕਾਹਦਾ ਹੁੰਦਾ ਹੈ?
ਇਹ ਗਰੀਬ ਬੰਦੇ ਦੀ ਝੁਕਾਉਣ ਵਾਲੇ ਆ।
ਸੋ ਇਹ ਸਾਰੀ ਵੀਡੀਓ ਤੁਸੀਂ ਵੇਖੀਆਂ, ਇਹਨਾਂ ਵੀਡੀਓ ਤੋਂ ਤੁਸੀਂ ਸਮਝ ਗਏ ਕਿ A I ਵਾਲੇ ਬਾਬਾ ਸਭ ਕੁਝ ਜਾਣਦੇ ਆ। ਹੁਣ ਤੇ ਰੱਬ ਉਹਨਾਂ ਨੂੰ ਹੀ ਮੰਨ ਲਓ, ਜਿਹੜੇ ਵੀ A I ਵਾਲੇ ਆ ਨਾ, ਉਹਨਾਂ ਨੂੰ ਪਤਾ ਹੁੰਦਾ ਕੀ ਹੋਣਾ ਆ। A I ਤੋਂ ਆਡੀਓ ਬਣੀ ਔਰ ਉਹ ਸਾਰਾ ਕੁਝ ਹੋ ਗਿਆ। ਹੁਣ ਮੈਂ ਆਨਾ ਅਗਲੀ ਗੱਲ ਤੇ। ਫਿਰ ਉਹ ਕਹਿੰਦੇ ਜੀ ਐਮ ਐਲ ਏ ਸਾਹਿਬ ਕਿਸੇ ਦੇ ਸੈਟੀਸਫਾਈਡ ਹੋਣ ਦੀ ਗੱਲ ਕਰਦੇ ਆ ਕਿ ਫਲਾਣਾ ਬੰਦਾ ਸੈਟੀਸਫਾਈਡ ਹੈ ਨਾ, ਉਹ ਕਹਿੰਦਾ ਹਾਂਜੀ, ਕਹਿ ਤਾ ਉਹਨਾਂ ਨੂੰ ਕਿ ਬਈ ਤੁਸੀਂ ਆਪਣੇ ਬੰਦੇ ਨਾ ਬਾਹਰ ਹੀ ਡੱਕ ਲਿਓ, ਜਿਹਨੂੰ ਡੱਕਣਾ ਪਿੰਡਾਂ 'ਚ ਹੀ ਡੱਕ ਲਿਓ, ਸਾਨੂੰ ਕਰਨ ਦੀ ਲੋੜ ਨਾ ਪਏ। ਜੇ ਸਾਡੀ ਫੋਟੋ, ਆਡੀਓ ਆਡੀਓ ਵੀਡੀਓ ਕੁਛ ਆ ਜਾਏਗੀ ਤੇ ਸਾਨੂੰ ਬੜੀ ਦਿੱਕਤ ਹੋ ਜਾਏਗੀ। ਤੇ ਹੁਣ ਕਿਹੜੀ ਨਹੀਂ ਹੋ ਰਹੀ? ਹੁਣ ਵੀ ਤੇ ਹੋ ਰਹੀ ਹੈ ਮਹਾਰਾਜ ਜੀ, ਸਾਰਾ ਕੁਝ ਹੀ ਆ ਰਿਹਾ। ਕਿਵੇਂ ਜੇ ਜੇ ਕਿਸੇ ਨੇ ਧੱਕਾ ਕੀਤਾ ਵੀ ਹੈ, ਪੁਲਿਸ ਨੇ ਉਹਨੂੰ ਰੋਕਿਆ? ਕਿਉਂਕਿ police law and order maintain ਕਰ ਰਹੀ ਸੀ, ਉਹ ਗੱਲ ਠੀਕ ਹੈ ਪੁਲਿਸ ਦੀ। ਔਰ ਇਹ A I video audio ਵਾਲਾ ਨਾ, ਇਹ ਬੰਦਾ ਬੜਾ ਖਰਾਬ ਹੈ ਜਿਹਨੇ ਵੀ ਬਣਾਈ ਹੈ। ਉਹਨੇ ਸਾਰਾ ਕੁਝ ਉਹੀ ਦੱਸਤਾ ਸੀ ਸਵੇਰੇ ਜੋ ਹੋਣ ਵਾਲਾ ਸੀ। ਖੈਰ, ਪਰਚੇ ਖੋਏ ਵੀ ਗਏ, ਕਾਗਜ਼ਾਤ, ਸਾਰਾ ਕੁਝ ਹੋਇਆ। ਹੁਣ ਅੱਗੇ ਉਹ ਕੀ ਕਹਿੰਦਾ? ਜੇ ਕੋਈ ਰੋਕਾ ਟੋਕੀ ਫੜਾ ਫੜਾਈ ਕਰਨੀ ਹੈ ਨਾ ਪ੍ਰਾਈਵੇਟ ਬੰਦੇ ਨੇ, ਉਹਨੂੰ ਧਿਆਨ ਨਾਲ ਦੇਖ ਲਿਓ। ਹੁਣ ਪ੍ਰਾਈਵੇਟ ਬੰਦਾ, ਉਸ ਕੌਨ ਕਾਲ ਦੇ ਵਿੱਚ ਜ਼ਿਕਰ ਹੋ ਰਿਹਾ ਜਿਹੜੀ ਫਰਜ਼ੀ ਹੈ, ਜਿਹੜੀ A I ਵਾਲੀ ਹੈ, ਕਿ ਵੀ ਜੋ ਕੋਈ ਰੋਕਾ ਟੋਕੀ ਹੋਣੀ ਉਹ ਬਾਹਰ ਹੀ ਹੋ ਜਾਏ, ਅੰਦਰ ਕੁਛ ਨਾ ਹੋਵੇ। ਨਾਲ ਉਹ ਕਹਿੰਦਾ ਜੀ ਐਮ ਐਲ ਏ ਨੂੰ ਵੀ ਕਹਿ ਦਿਓ ਜੀ ਪਿੰਡ 'ਚ ਰੋਕ ਲਏ, ਸਾਡੇ ਤੱਕ ਗੱਲ ਨਾ ਆਵੇ।
ਪਾਲਿਸੀ ਇਹੀ ਆ ਕਿ ਜੋ ਵੀ ਧੱਕਾ ਮੁੱਕੀ ਹੋਣੀ ਆ, ਸਰਕਾਰੀ ਪ੍ਰੀਮਾਈਸਿਸ ਦੇ ਅੰਦਰ ਨਹੀਂ ਹੋਊਗੀ।
Right sir.
ਜਿਹਨੂੰ ਵੀ ਕਿਸੇ ਨੂੰ ਰੋਕਣਾ ਆ, ਜਾਂ ਤੇ ਉਹਦੇ ਘਰੇ ਰੋਕੋ, ਉਹਦੇ ਪਿੰਡ 'ਚ ਰੋਕੋ, ਜਾਂ ਉਹਨੂੰ ਰਾਹ ਜਾਂਦੇ ਰੋਕੋ।
Right sir.
ਤੇ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ, ਬਾਹਰੋਂ ਬਾਹਰ ਕਰਨੀ।
Right sir sir sir.
ਜੋ ਵੀ ਕੋਈ ਰੋਕਾ ਟੋਕੀ ਆ, ਇਹਨੂੰ ਐਮਐਲਏ ਨੂੰ ਕਹਿ ਦਿਓ ਕਿ ਪਿੰਡ 'ਚ ਕਰਾ ਲਵੇ ਬੰਦਾ, ਘਰੇ ਡਕਵਾ ਲਵੇ, ਪਰ ਪ੍ਰੀਮਾਈਸਿਸ ਤੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਨਹੀਂ।
ਬਿਲਕੁਲ ਨੋਟਡ ਹੈ ਸਰ, ਨੋਟਡ ਸਰ।
ਸਦਕੇ ਜਾਵਾਂ ਤੇਰੇ ਓਏ ਬੱਲਿਆ, ਵਾਹ ਉਹ ਚਲਾਕ ਸੱਜਣਾ। ਮਤਲਬ ਮੈਂ ਨਹੀਂ ਕਹਿਣਾ ਚਾਹੁੰਦਾ, ਪਰ A I ਵਾਕਈ ਬਹੁਤ ਖਤਰਨਾਕ ਹੈ, ਦੇਸ਼ ਲਈ ਖਤਰਨਾਕ ਹੈ, ਸਮਾਜ ਲਈ ਖਤਰਨਾਕ ਹੈ। ਅੱਗੇ ਘਨੌਰ ਦਾ ਜ਼ਿਕਰ ਹੋ ਗਿਆ ਕਿ ਘਨੌਰ ਤੇ ਸ਼ੰਭੂ ਬੈਰੀਅਰ ਤੇ ਧੱਕਾ ਹੋਏਗਾ ਹੀ ਹੋਏਗਾ। ਪਲੈਨਿੰਗ ਚੰਗੀ ਕਰ ਲਿਓ, ਵਧੀਆ ਪਲੈਨਿੰਗ ਕਰ ਲਿਓ, ਉੱਥੋਂ ਦੀ ਰਿਪੋਰਟਸ ਹੈਗੀਆਂ, ਧੱਕਾ ਹੋਏਗਾ ਹੀ ਹੋਏਗਾ। ਫਿਰ ਸਾਰਾ ਕੁਝ ਹੋਇਆ, ਮਤਲਬ ਨਾਲ ਦੇ ਨਾਲ ਮੈਂ ਐਡਿਟ ਟੀਮ ਨੂੰ ਵੀ ਕਹੂੰਗਾ ਨਾਲ ਨਾਲ ਸ਼ਾਰਟਸ ਲਾਏ ਜਿਹੜਾ ਹੋ ਰਿਹਾ। ਬਾਅਦ ਚ ਕੀ ਹੁੰਦਾ ਜੀ, ਉਹ ਡਾਂਟਦਾ ਵੀ ਹੈ A I। ਕੋਈ ਅਫਸਰ ਲੇਟ ਜੁੜਿਆ ਹੋਣਾ ਜੋ ਫਰਜ਼ੀ ਹੈ, ਸਾਰਾ ਫਰਜ਼ੀ ਹੈ ਉਹ, ਉਹਨੂੰ ਸੱਚ ਨਾ ਮੰਨਿਓ। ਉਹ ਕਹਿੰਦੇ ਜੀ ਤੁਸੀਂ ਜੁੜਦੇ ਨਹੀਂ, ਕੀ ਚੱਕਰ ਹੈ ਕੌਣ ਕਾਲ 'ਚ? ਪਤਾ ਨਹੀਂ ਉਹਨੇ ਨਾਮ ਕੀ ਲਿਆ। ਕਹਿੰਦਾ ਸਰ ਜੀ ਉਹ ਇੱਦਾਂ ਉੱਦਾਂ। ਫਿਰ ਉਹਨੇ ਕੋਈ ਗੱਲ ਕਹੀ, ਉਹਨੇ ਕਿਹਾ ਠੀਕ ਹੈ ਜੀ। ਕਹਿੰਦਾ ਯਾਰ ਪਹਿਲੇ ਗੱਲ ਪੂਰੀ ਸੁਣ ਲਿਆ ਕਰੋ, ਤੁਸੀਂ ਗੱਲ ਨਹੀਂ ਸੁਣਦੇ ਪੂਰੀ ਪਹਿਲੇ। ਮਤਲਬ ਐਗਜ਼ੈਕਟ ਉਹਨੇ ਵਰਡ ਯੂਜ਼ ਕਰਤਾ, ਆਰਗਿਊ ਕਰਨ ਤੋਂ ਪਹਿਲਾਂ ਸੁਣ ਲਿਆ ਕਰੋ। A I ਡਾਂਟ ਵੀ ਸਕਦਾ ਜੇ ਤੁਸੀਂ ਨਾ ਮੰਨੇ ਤੇ। A I ਇੰਨਾ ਖਤਰਨਾਕ ਹੈ, A I ਤੁਹਾਡੀ ਡਾਂਟ ਝਾੜ ਝੰਬ ਵੀ ਕਰ ਸਕਦਾ।
ਕੱਲ ਹੀ ਰੌਲੇ ਪੈਣ।
ਬਿਲਕੁਲ ਸਰ, ਪੂਰਾ ਧਿਆਨ ਦਿਆਂਗੇ ਸਰ, ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ।
ਬਾਕੀ ਕਿਸੇ ਨੇ ਵੀ ਕਿਸੇ ਨੇ ਵੀ ਵਰੀ ਨਹੀਂ ਕਰਨੀ।
ਬੈਰੀਕੇਡਿੰਗ ਕਰਕੇ ਬਾਹਰ ਹੀ ਕਰ।
ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਪਰੰਤੂ ਜੇਕਰ ਆਪਾਂ ਵੀਡੀਓ 'ਚ ਹੀ ਆ ਗਏ ਕਿ ਵੀ ਪੁਲਿਸ ਵਾਲੇ ਹੀ ਵਰਦੀ 'ਚ ਉਹਦੇ ਪੇਪਰ ਖੋਹ ਰਹੇ ਆ ਜਾਂ ਕੋਈ ਐਵੀਡੈਂਸ ਹੀ ਆ ਗਿਆ, ਫਿਰ ਆਪਣੇ ਕੋਲੇ ਬਚਾਉਣਾ।
ਨਹੀਂ ਸਰ, ਸਾਡੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ ਸਰ।
ਚਲੋ ਗੁੱਡ। ਡੀਐਸਪੀ ਰਾਜਪੁਰਾ।
ਹਾਂਜੀ ਸਰ।
ਮਨਜੀਤ ਜੀ, ਤੁਸੀਂ ਪਹਿਲੀ ਗੱਲ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ? ਨਾ ਤੁਸੀਂ ਕੱਲ ਕੀਤੀ ਸੀ, ਅਹ, ਨਾ ਤੁਸੀਂ ਅੱਜ ਕੀਤੀ।
ਨਹੀਂ ਸਰ, ਮੈਂ ਕੀਤਾ, ਉਹ ਲੱਗ ਨਹੀਂ ਰਿਹਾ ਸੀਗਾ ਸਰ।
ਫਿਰ ਉਸ ਤੋਂ ਬਾਅਦ ਮੈਂ ਹੁਣ ਅਗਲੀ ਗੱਲ ਤੇ ਆਨਾ, ਅਖੀਰ 'ਚ ਬਹੁਤਾ ਟਾਈਮ ਹੁਣ ਲਊਂਗਾ ਨਹੀਂ, ਅੱਖਿਆ ਨਾ। A I ਡਾਂਟ ਵੀ ਲੈਂਦਾ ਤੇ A I ਤੁਹਾਡਾ ਸਾਥ ਵੀ ਦਿੰਦਾ। ਸਾਥ ਕਿਵੇਂ ਦਿੰਦਾ? ਉਹ ਕਹਿੰਦਾ ਚਿੰਤਾ ਨਹੀਂ ਕਰਨੀ, ਜੇ ਕੋਈ ਗੱਲ ਗੁੱਲ ਆ ਗਈ, ਤੁਹਾਡੀ ਫੋਟੋ ਆ ਗਈ, ਵੀਡੀਓ ਆ ਗਈ, ਚਿੰਤਾ ਉਹਨੇ ਕਹੋ ਰਿਪੋਰਟ ਤੇ ਮੈਂ ਬਣਾਉਣੀ ਹੈ, ਦਬ ਕੇ ਰੱਖਿਓ ਕੰਮ, ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਮੈਂ ਵੇਖ ਲੂੰਗਾ ਆਪੇ। A I ਤੁਹਾਡਾ ਸਾਥ ਵੀ ਦਿੰਦਾ, ਜੇ ਧੱਕਾ ਕਰੋਗੇ ਤੇ A I ਤੁਹਾਡਾ ਸਾਥ ਵੀ ਦਿੰਦਾ। ਫਿਰ ਤੇ ਮਤਲਬ A I ਹੀ ਪੰਜਾਬ ਚਲਾ ਰਿਹਾ। ਹੁਣ ਅਖੀਰਲੀ ਗੱਲ ਕਰੂੰਗਾ, ਸ਼ਾਰਟਸ ਵੀਡੀਓ ਤੁਸੀਂ ਬਹੁਤ ਦੇਖ ਲਈਆਂ, ਗੱਲ ਤੁਸੀਂ ਸੁਣ ਲਈ। ਅਖੀਰ ਚੋਂ ਕੀ ਕਹਿੰਦਾ ਜੀ, ਜੇ ਕੋਈ ਆਪਣੀ ਹਿੰਮਤ ਨਾਲ ਅੰਦਰ ਪਹੁੰਚ ਵੀ ਗਿਆ ਨਾ, ਮਤਲਬ ਵੈਸੇ ਤੇ ਚਲੋ ਧੱਕਾ ਉਹਦੇ ਨਾਲ ਬਾਹਰ ਹੀ ਹੋ ਜਾਣਾ, ਤੇ ਜੇ ਕੋਈ ਅੰਦਰ ਪਹੁੰਚ ਵੀ ਗਿਆ ਆਪਣੀ ਹਿੰਮਤ ਨਾਲ, ਦਲੇਰੀ ਨਾਲ, ਦੂਜੀ ਪਾਰਟੀ ਦਾ ਬਣਦਾ, ਤੁਸੀਂ ਨਹੀਂ ਕੁਝ ਕਹਿਣਾ, ਆਰ ਓ ਨੂੰ ਇੰਸਟਰਕਸ਼ਨ ਕਰ ਦਿਓ, ਅਗਲੇ ਦਿਨ ਸਕਰੂਟਨੀ ਚ ਉਹਦੇ ਕੈਂਸਲ ਕਰ ਦੇਗਾ ਆਪੇ, ਤੁਸੀਂ ਨਹੀਂ ਪੰਗੇ ਲੈਣੇ। A I ਬਹੁਤ ਚਲਾਕ ਹੈ।
ਹੁਣ ਸਵਾਲ ਵੱਡਾ ਹੈ ਕਿ A I generated audio, ਜਿਹਦੀ ਜਾਂਚ ਦੀ ਵੀ ਗੱਲ ਹੋ ਗਈ ਹੈ, ਜਿਹਦੇ ਤੇ ਪਰਚਾ ਵੀ ਹੋ ਗਿਆ, ਮਾਮਲਾ ਹਾਈ ਕੋਰਟ ਵੀ ਪਹੁੰਚ ਗਿਆ, ਜੋ A I ਨੇ ਕਿਹਾ ਉਹ ਹੂਬਹੂ ਸਾਰਾ ਕੁਝ ਹੋਇਆ, ਹੋ ਵੀ ਰਿਹਾ। ਇਹਦਾ ਮਤਲਬ ਪੰਜਾਬ ਨੂੰ A I ਚਲਾ ਰਿਹਾ। ਕੀ A I Punjab ਨੂੰ ਚਲਾ ਰਿਹਾ? ਤੇ ਸਭ ਤੋਂ ਵੱਡਾ ਸਵਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਹੈ। ਮੈਂ ਕੋਈ ਇਹਦੇ ਸਟਾਇਰ ਕੋਈ ਤੁਹਾਡੇ ਨਾਲ ਗੱਲ ਨਹੀਂ, ਮੈਂ ਤੇ ਸਿਰਫ ਇੰਨਾ ਕਹਿਣਾ ਚਾਹ ਰਿਹਾ ਕਿ ਜੋ ਜੋ ਗੱਲਾਂ ਇਸ ਆਡੀਓ ਦੇ ਵਿੱਚ ਆਈਆਂ, ਜਿਹਨੂੰ ਪੁਲਿਸ ਨੇ A I generated ਕਹਿਤਾ, ਫਰਜ਼ੀ ਕਹਿਤਾ, ਫਰਜ਼ੀ ਕਹਿਣ ਤੋਂ ਬਾਅਦ ਸਾਫ਼ ਤੌਰ ਤੇ ਪਰਚਾ ਦਰਜ ਹੈ। ਮੈਂ ਵੀ ਇਸ ਕਰਕੇ ਕਹਿ ਰਿਹਾ ਕਿ ਬਈ ਇਹ ਆਡੀਓ A I generated ਹੈ, ਪਰ A I generated ਹੋਣ ਦੇ ਨਾਲ A I ਨੇ ਜੋ ਜੋ ਕਿਹਾ ਉਹ ਹੋ ਵੀ ਗਿਆ। A I ਦੇ ਅੱਜ ਕੱਲ੍ਹ ਐਸਟ੍ਰੋਲੋਜੀ ਦੇ ਐਪ ਬਹੁਤ ਆ ਰਹੇ ਆ, ਭਵਿੱਖਬਾਣੀ ਕਰ ਦਿੰਦੇ ਆ, ਤੇ ਸ਼ਾਇਦ ਇਹ ਕੋਈ ਕੋਲੈਬ ਹੋਣਾ ਉਸ A I tool ਦਾ ਤੇ ਇਸ ਭਵਿੱਖਬਾਣੀ ਦਾ ਕਿ ਜੋ A I tool ਨੇ ਕਿਹਾ ਉਹ ਸਾਰਾ ਕੁਝ ਪੰਜਾਬ 'ਚ ਹੋ ਹੀ ਗਿਆ। ਦੇ ਧੱਕੇ ਤੇ ਧੱਕਾ, ਦੇ ਪੱਗਾਂ ਲੈ ਗਈਆਂ, ਪੱਗਾਂ 'ਚ ਕੀਲਾਂ ਦੀਆਂ ਗੱਲਾਂ ਆ ਗਈਆਂ, ਸ਼ਰਮ ਵਾਲੀ ਗੱਲ ਸੀ। ਪਰ ਸਵਾਲ ਵੱਡਾ ਹੈ ਕਿ ਹੁਣ A I Punjab ਨੂੰ ਚਲਾ ਰਿਹਾ। ਮੈਂ ਇਸ ਤੇ ਬਹੁਤਾ ਜ਼ਿਆਦਾ ਨਹੀਂ ਕਹੂੰਗਾ, ਇਹ ਸਿਰਫ ਤੱਥ ਤੁਹਾਡੇ ਸਾਹਮਣੇ ਰੱਖਣੇ ਸੀ। ਫੈਸਲਾ ਤੁਸੀਂ ਕਰੋ ਪੰਜਾਬ ਨੂੰ ਕਿਸ ਤੋਂ ਚਲਵਾਣਾ, A I ਤੋਂ, ਫਰਜ਼ੀ ਆਡੀਓ ਤੋਂ, ਮੈਂ ਫਰਜ਼ੀ ਕਹੂੰਗਾ, A I ਤੋਂ, ਫਰਜ਼ੀ ਆਡੀਓ ਤੋਂ ਜਾਂ ਆਪਣੇ ਜ਼ਮੀਰ ਤੋਂ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।